ਜੀਪੀ ਸਾਹਿਬ ਆ ਐਮਪੀ, ਇਹ ਵੀ ਵਧੀਆ ਕੰਮ ਕਰੂਗਾ, ਕਿਉਂਕਿ ਅਮਰ ਸਿੰਘ ਤਾਂ ਆਪਾਂ ਨੂੰ ਦਿਖਾਈ ਨਹੀਂ ਦਿੱਤਾ ਪੰਜ ਸਾਲ ਦੇ ਵਿੱਚ। ਮੰਡੀਆਂ ਦੇ ਵਿੱਚ ਵਧੀਆ ਸੁਵਿਧਾ ਨੇ, ਕੋਈ ਕਿਸੇ ਨੂੰ ਰਾਤ ਨਹੀਂ ਲਾਉਣੀ ਪੈਂਦੀ। ਜੇ ਇੱਕ ਰਾਤ ਲਾਉਣੀ ਵੀ ਪੈ ਜਾਵੇ, ਉਹਦੀ ਵੀ ਕੋਈ ਪ੍ਰੋਬਲਮ ਨਹੀਂ ਹੈਗੀ।
ਪੇਮੈਂਟ ਸਹੀ ਆ ਰਹੀ ਹੈ ਜੀ ਮੰਡੀ ਦੇ ਵਿੱਚ?
ਪੇਮੈਂਟ ਬਿਲਕੁਲ ਪੇਮੈਂਟ ਸਹੀ ਆ ਰਹੀ ਹੈ ਜੀ, ਕੋਈ ਪ੍ਰੋਬਲਮ ਨਹੀਂ। ਜਿਵੇਂ ਵੀ ਸਰਕਾਰ ਨੇ ਦੱਸਿਆ ਵਾ ਉਦਾਂ ਹੀ ਖਾਤਿਆਂ 'ਚ ਪੈਸੇ ਆਟੋਮੈਟਿਕ, ਹਰ ਚੀਜ਼ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਐਮਪੀ ਦੀ ਦੇਖੋ, ਜਿ- ਜਿਹੜਾ ਕੰਮ ਕਰ ਰਿਹਾ ਹੁਣ ਇਸ ਟਾਈਮ ਆਮ ਆਦਮੀ ਪਾਰਟੀ ਚੰਗਾ ਕੰਮ ਕਰ ਰਹੀ ਹੈ ਜੀ।
ਸੀਟ
ਇਹ ਲੋਕਾਂ ਉਹਨਾਂ ਵੋਟਾਂ ਪਾਉਣਗੇ ਜਿਹੜਾ ਚੰਗਾ ਕੰਮ ਕਰੂਗਾ ਜੀ।
ਇੱਕ ਪਾਸੇ ਅਮਰ ਸਿੰਘ ਪਰਸੋਂ ਚੌਥੇ ਮੱਥਾ ਟੇਕ ਕੇ ਤਿਆਰ ਹੋ ਗਿਆ ਵੀ ਮੈਂ ਵੀ ਆ ਰਿਹਾ, ਹੁਣ ਮੈਂ ਜਿੱਤੂਗਾ।
ਨਹੀਂ ਜੀ, ਪੰਜ ਸਾਲ ਦੇ ਵਿੱਚ ਤਾਂ ਉਹਨੇ ਕੁਝ ਆਏ ਨਹੀਂ ਹੈਗੇ। ਪੰਜ ਸਾਲ ਤੇ ਨਾ ਕਿਸੇ ਪਿੰਡਾਂ 'ਚ ਕਿਸੇ ਨੂੰ thank you ਨਹੀਂ ਪਿੰਡਾਂ ਦੇ ਵਿੱਚ ਕਿਹਾ, ਨਾ ਧੰਨਵਾਦ ਵੀ ਨਹੀਂ ਕੀਤਾ ਜੀ।
ਹੂੰ। ਧੰਨਵਾਦ ਵੀ ਨਹੀਂ ਕਰਿਆ।
ਹੁਣ ਹੁਣ ਆਉਣ ਦਾ ਕੀ ਫਾਇਦਾ ਜੀ? ਨਹੀਂ, ਐਮਪੀ ਨੂੰ ਪੰਜ ਕਰੋੜ ਗ੍ਰਾਂਟ ਮਿਲਦੀ ਆ ਸਾਲ ਦੀ ਜੀ। ਉਹ ਗ੍ਰਾਂਟ ਨੂੰ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਪਾਣੀ ਦੇ ਟੈਂਕ ਵਾਸਤੇ ਦੇ ਦਿਓ ਕੁਛ, ਕੋਈ ਨਾ ਕੋਈ ਗ੍ਰਾਂਟ ਤਾਂ ਦਿਓ।
ਕਿਹਨੂੰ ਪਾ ਰਹੇ ਹੋ ਇਸ ਵਾਰ?
ਵੋਟ ਤਾਂ ਹੁਣ ਝਾੜੂ ਵਾਲੇ ਨੂੰ ਚੱਲੂਗੀ ਜੀ, ਹੁਣ ਕਿਆ ਕਰੀਏ। ਹਾਂ, ਜਿਹੜੀ ਸਰਕਾਰ ਵਧੀਆ ਉਹਨੂੰ ਪਾਉਣੀ।
ਹੁਣ ਲਖਵੀਰ ਸਿੰਘ ਰਾਏ ਆ ਆਪਣੇ ਐਮਐਲਏ ਸਾਹਿਬ, ਇਹਨਾਂ ਨੇ ਦੇਖੋ ਕਿੰਨੇ ਵਧੀਆ ਕੰਮ ਕਰੇ ਨੇ। ਹੁਣ ਜੀਪੀ ਦਾ ਜੀਪੀ ਸਾਹਿਬ ਆ ਐਮਪੀ, ਇਹ ਵੀ ਵਧੀਆ ਕੰਮ ਕਰੂਗਾ, ਕਿਉਂਕਿ ਅਮਰ ਸਿੰਘ ਤਾਂ ਆਪਾਂ ਨੂੰ ਦਿਖਾਈ ਨਹੀਂ ਦਿੱਤਾ ਪੰਜ ਸਾਲ ਦੇ ਵਿੱਚ। ਬਾਕੀ ਜ਼ਿਮੀਂਦਾਰ ਮੰਡੀਆਂ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਮੰਡੀਆਂ ਦੇ ਵਿੱਚ ਵਧੀਆ ਸੁਵਿਧਾ ਨੇ, ਕੋਈ ਕਿਸੇ ਨੂੰ ਰਾਤ ਨਹੀਂ ਲਾਉਣੀ ਪੈਂਦੀ। ਜੇ ਇੱਕ ਰਾਤ ਲਾਉਣੀ ਵੀ ਪੈ ਜਾਵੇ, ਉਹਦੀ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਉਹ 'ਚ ਕੀ ਆ, ਜ਼ਿਮੀਂਦਾਰ ਖੁਸ਼ ਆ, ਸਾਰੇ ਖੁਸ਼ ਆ। ਕਰਜ਼ਾ ਦੇਖ ਕੇ ਲਾਓ, ਕਰਜ਼ਾ ਉਨਾ ਲਾਓ ਜਿੰਨੇ ਲੋੜ ਆ। ਜਿਹੜਾ ਬੜੇ ਟਰੈਕਟਰ ਦੀ ਲੋੜ ਆ ਬੜਾ ਲਾਓ, ਛੋਟੇ ਟਰੈਕਟਰ ਦੀ ਲੋੜ ਆ ਛੋਟਾ ਟਰੈਕਟਰ ਲਾਓ। ਕੋਈ ਆਏਂ ਨਹੀਂ ਵੀ ਉਦਾਂ ਹੀ ਮੈਨੂੰ ਟਰੈਕਟਰ ਛੋਟੇ ਨਾਲ ਮੇਰਾ ਸਰਦਾ, ਮੈਂ ਬੜਾ ਟਰੈਕਟਰ ਲੋਨ ਚੱਕ ਕੇ ਲੈ ਲਵਾਂ। ਇਹ ਚੀਜ਼ਾਂ ਦੇਖ ਕੇ ਚੱਲੋ ਆਪਣਾ ਹਰ ਇੱਕ ਚੀਜ਼।
ਪੇਮੈਂਟ ਸਹੀ ਆ ਰਹੀ ਹੈ ਜੀ ਮੰਡੀ ਦੇ ਵਿੱਚ?
ਪੇਮੈਂਟ ਬਿਲਕੁਲ ਪੇਮੈਂਟ ਸਹੀ ਆ ਰਹੀ ਹੈ ਜੀ, ਕੋਈ ਪ੍ਰੋਬਲਮ ਨਹੀਂ। ਜਿਵੇਂ ਵੀ ਸਰਕਾਰ ਨੇ ਦੱਸਿਆ ਵਾ ਉਦਾਂ ਹੀ ਖਾਤਿਆਂ 'ਚ ਪੈਸੇ ਆਟੋਮੈਟਿਕ, ਹਰ ਚੀਜ਼ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਜੀ।
ਗਾਹਾਂ ਵਾਲੀ ਫਿਰ ਸਰਕਾਰ ਆ ਹੁਣ ਐਮਪੀ ਦੀ ਕਿਹਨੂੰ ਆ ਰਹੀ ਹੈ ਸੀਟ?
ਐਮਪੀ ਦੀ ਦੇਖੋ, ਜਿ- ਜਿਹੜਾ ਕੰਮ ਕਰ ਰਿਹਾ ਹੁਣ ਇਸ ਟਾਈਮ ਆਮ ਆਦਮੀ ਪਾਰਟੀ ਚੰਗਾ ਕੰਮ ਕਰ ਰਹੀ ਹੈ ਜੀ। ਇਹ ਲੋਕਾਂ ਉਹਨਾਂ ਵੋਟਾਂ ਪਾਉਣਗੇ ਜਿਹੜਾ ਚੰਗਾ ਕੰਮ ਕਰੂਗਾ ਜੀ।
ਖੇ- ਜਿਹੜੀ ਖੇਤੀ ਹੈ, ਖੇਤੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਿੰਨੀ ਕੁ ਤੁਹਾਨੂੰ ਸਪੋਰਟ ਰਹੀ ਹੈ?
ਜਿਹਨੇ ਕੰਮ ਨਹੀਂ ਕਰਨਾ ਉਹਨੂੰ ਵੋਟ ਕਿੱਥੋਂ ਪਾਉਣੀ ਹੈ ਜੀ? ਦੇਖੋ, ਮੇਰੇ ਕੋਲ ਤੀਹ ਬੱਤੀ ਕਿੱਲਿਆਂ ਦੀ ਖੇਤੀ ਆ ਜੀ।
ਹੂੰ।
ਹਾਂਜੀ, ਮੈਂ ਕਹਿੰਦਾ ਵੀ ਅ- ਸਾਨੂੰ ਬਿਜਲੀ ਦੀ ਕੋਈ ਪ੍ਰੋਬਲਮ ਨਹੀਂ, ਅਸੀਂ ਮੋਟਰਾਂ ਬੰਦ ਕਰਕੇ ਆਉਂਦੇ ਆ ਜੀ।
ਹੂੰ।
ਜ਼ਿਮੀਂਦਾਰ ਨੂੰ ਸਭ ਤੋਂ ਵੱਧ ਬਿਜਲੀ, ਖਾਦ, ਤੇਲ, ਇਹ ਚੀਜ਼ਾਂ ਦੀ ਲੋੜ ਹੁੰਦੀ ਹੈ, ਸਭ ਤੋਂ ਪਹਿਲਾਂ ਸਾਨੂੰ ਮਿਲ ਰਹੀਆਂ ਨੇ।
ਹੂੰ। ਹੂੰ।
ਇਹ 'ਚ ਕੋਈ ਪ੍ਰੋਬਲਮ ਨਹੀਂ ਹੈਗੀ ਜੀ।
ਤੁਸੀਂ ਕੋਈ ਜੌਬ ਵੀ ਕਰਦੇ ਸੀਗੇ ਪਹਿਲਾਂ?
ਮੈਂ ਡਿਫੈਂਸ ਦੇ ਵਿੱਚ ਕੈਪਟਨ ਤੋਂ ਰਿਟਾਇਰ ਹਾਂ ਜੀ।
ਅੱਛਾ ਜੀ।
ਮੇਰਾ ਨਾਮ ਹਰਮਿੰਦਰ ਸਿੰਘ, ਸਿੱਖ ਰੈਜੀਮੈਂਟ ਦਾ, ਮੈਂ ਸਿੱਖਾਂ ਦੀ ਗਿਆਰ੍ਹਵੀਂ ਬਟਾਲੀਅਨ ਦਾ ਜੀ।
ਹੂੰ।
ਕੋਈ ਪ੍ਰੋਬਲਮ ਨਹੀਂ ਹੈਗੀ ਜੀ ਖੇਤੀ ਵਿੱਚ ਇਸ ਟਾਈਮ।
ਹੂੰ। ਤੇ ਹੁਣ ਤੁਸੀਂ ਮਤਲਬ ਕਿ ਸ਼ੌਂਕ ਨੂੰ ਖੇਤੀ ਕਰ ਰਹੇ ਹੋ?
ਆਪਣੇ ਸ਼ੌਂਕ ਨੂੰ, ਬਿਲਕੁਲ ਸ਼ੌਂਕ ਨਾਲ ਆਪਣੀ ਖੇਤੀ ਕਰਦੇ ਹਾਂ ਵੀ ਜੇ ਵਿਹਲਾ ਰਹੂੰਗਾ ਕਿਸੇ ਲੜਾਈ ਝਗੜਿਆਂ 'ਚ, ਕਿਸੇ ਹੋਰ ਪਾਰਟੀ ਬਾਜੀ ਤੋਂ ਬਚਿਆ ਰਹੂੰਗਾ ਜੀ।
ਹੂੰ।
ਆਪਣੀ ਖੇਤੀ ਕਰੋ, ਆਪਣਾ ਘਰਦਾਰ ਠੀਕ ਰਹੋ ਜੀ।
ਮੰਨ ਲਓ ਹੁਣ ਐਮਪੀ ਦੇ ਵਿੱਚ ਤੁਸੀਂ ਝਾੜੂ ਨੂੰ ਜਿਤਾ ਰਹੇ ਹੋ।
ਐਮਪੀ ਦੇ ਵਿੱਚ ਹੁਣ ਦੇਖੋ, ਇੱਥੇ ਲਖਵੀਰ ਸਿੰਘ ਰਾਏ ਨੇ ਬਹੁਤ ਵਧੀਆ ਕੰਮ ਕੀਤਾ, ਉਹਨੂੰ ਮੱਦਾ ਨਜ਼ਰ ਰੱਖਦੇ ਦੇਖਦੇ ਹੋਏ ਜੇ ਐਮਪੀ ਆਪਣੇ ਹੋਣਗੇ ਚੰਗਾ ਕੰਮ ਕਰਨਗੇ, ਅਸੀਂ ਤਾਂ ਵੋਟਾਂ ਪਾਉਣੀਆਂ ਪਾਉਣੀਆਂ ਨੇ ਜੀ।
ਹੂੰ।
ਹਾਂਜੀ।
ਨਹੀਂ, ਉਹ ਤਾਂ ਇੱਕ ਪਾਸੇ ਅਮਰ ਸਿੰਘ ਪਰਸੋਂ ਚੌਥੇ ਮੱਥਾ ਟੇਕ ਕੇ ਤਿਆਰ ਹੋ ਗਿਆ ਵੀ ਮੈਂ ਵੀ ਆ ਰਿਹਾ ਹੁਣ, ਮੈਂ ਜਿੱਤੂਗਾ।
ਨਹੀਂ ਜੀ, ਪੰਜ ਸਾਲ ਦੇ ਵਿੱਚ ਤਾਂ ਉਹਨੇ ਕੁਛ ਆਏ ਨਹੀਂ ਹੈਗੇ। ਪੰਜ ਸਾਲ ਤੇ ਨਾ ਕਿਸੇ ਪਿੰਡਾਂ 'ਚ ਕਿਸੇ ਨੂੰ thank you ਨਹੀਂ ਪਿੰਡਾਂ ਦੇ ਵਿੱਚ ਕਿਹਾ, ਨਾ ਧੰਨਵਾਦ ਵੀ ਨਹੀਂ ਕੀਤਾ ਜੀ।
ਹੂੰ। ਧੰਨਵਾਦ ਵੀ ਨਹੀਂ ਕਰਿਆ।
ਹੁਣ ਹੁਣ ਆਉਣ ਦਾ ਕੀ ਫਾਇਦਾ ਜੀ?
ਹੂੰ।
ਨਹੀਂ, ਐਮਪੀ ਨੂੰ ਪੰਜ ਕਰੋੜ ਗ੍ਰਾਂਟ ਮਿਲਦੀ ਆ ਸਾਲ ਦੀ ਜੀ।
ਹੂੰ।
ਉਹ ਗ੍ਰਾਂਟ ਨੂੰ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਪਾਣੀ ਦੇ ਟੈਂਕ ਵਾਸਤੇ ਦੇ ਦਿਓ ਕੁਛ, ਕੋਈ ਨਾ ਕੋਈ ਗ੍ਰਾਂਟ ਤਾਂ ਦਿਓ। ਕੋਈ ਗ੍ਰਾਂਟ ਤਾਂ ਸਾਡੇ ਪਿੰਡਾਂ 'ਚ ਦਿੱਤੀ ਦਿੱਤੀ ਨਹੀਂ ਕੋਈ ਹੈਗੀ ਜੀ। ਹਾਂਜੀ।
ਨਾਲ ਤੁਸੀਂ ਕੀ ਕਹਿਣਾ ਚਾਹੋਗੇ ਬਾਪੂ ਜੀ?
ਬਸ ਅਸੀਂ ਤਾਂ ਕਿਆ ਕਹਿਣਾ ਚਾਹੁੰਦਾ, ਬਸ ਠੀਕ ਹੈ, ਠੀਕ ਹੈ।
ਹੂੰ।
ਹੁਣ ਸਾਡਾ ਸਰਕਾਰ ਵਧੀਆ ਮਿਲੀ ਹੈ ਜੀ, ਬਿਜਲੀ ਬਥੇਰੀ ਆਈ ਹੈ।
ਆਮ ਆਦਮੀ ਪਾਰਟੀ ਦੀ ਸਰਕਾਰ ਵਧੀਆ ਮੰਨਦੇ ਹੋ ਤੁਸੀਂ?
ਹਾਂ ਜੀ, ਹਾਂ ਜੀ, ਹਾਂ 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 ਜੀ, ਬਹੁਤ ਵਧੀਆ।
ਅੱਛਾ ਜੀ।
ਅਸੀਂ ਤਾਂ ਆਪ ਮਦਦ ਬਹੁਤ ਕਰੀ ਹੈ ਇਹਨਾਂ ਦੀ, ਸਾਡੀ ਸੁਣਨ ਨਾ ਸੁਣਨ, ਅਸੀਂ ਤਾਂ ਬਥੇਰੀ ਮਦਦ ਕਰੀ, ਸਾਡੇ ਮੁੰਡੇ ਨੇ ਬਹੁਤ ਮਦਦ ਕਰੀ ਇਹਨਾਂ ਦੀ।
ਅੱਛਾ ਜੀ।
ਹਾਂ ਜੀ, ਵੋਟਾਂ ਦੇ ਵਿੱਚ ਪੂਰਾ ਆਪਣੀ ਦੁਕਾਨ, ਮੋਬਾਈਲਾਂ ਦੀ ਦੁਕਾਨ ਤੀ ਬੰਦ ਕਰਕੇ ਰੱਖੀ, ਇਹਨਾਂ ਦੇ ਮਗਰ ਫਿਰਦੇ ਰਹੇ।
ਹੂੰ।
ਚਲੋ ਹੁਣ ਤਾਂ ਸਾਨੂੰ ਚਲੋ ਜਿਹੋ ਜਿਹਾ ਵੀ ਹੈ ਕੰਮ ਠੀਕ ਹੈ ਇਹਨਾਂ ਦਾ। ਬਿਜਲੀ ਦੇਖੋ, ਬਿੱਲ ਦਮ ਤੋੜਨਾ ਦਾ ਸਾਡਾ ਬਿੱਲ ਬਿੱਲ ਨਹੀਂ ਆ ਰਿਹਾ, ਮਾਫ ਹੈ ਜੀ, ਕੋਈ ਬਿੱਲ ਨਹੀਂ ਆ ਰਿਹਾ।
ਅੱਛਾ, ਘਰਾਂ ਦੇ ਬਿੱਲ ਮਾਫ ਨੇ? ਅੱਛਾ ਜੀ। ਹੂੰ।
ਬਿਜਲੀ ਮੋਟਰਾਂ ਦੀ ਬਹੁਤ ਆਈ ਹੈ, ਬੰਦ ਕਰਕੇ ਘਰ ਨੂੰ ਆਉਂਦੇ ਹੁੰਦੇ ਤੇ ਨਹੀਂ ਅੱਗੇ ਤਾਂ ਬੈਠੇ ਰਹਿੰਦੇ ਦੋ ਦੋ ਬੰਦੇ ਵੀ ਕਾਹ ਆਊਗੀ ਕਾਹ ਚਲਾਉਂਗੇ, ਲੜੀ ਜਾਂਦੇ ਤੇ ਬਾਰੀਆਂ ਵਿੱਚ ਹੀ। ਹਾਂ ਸਾਂਝੀਆਂ।
ਤੇ ਇੱਕ ਹੋਰ ਵੀ ਹੈ ਜੀ, ਜਿਹੜਾ ਕਣਕ ਦਾ ਝਾੜ ਇਸ ਵਾਰ ਵਧਿਆ ਹੈ, ਉਹ ਚਲੋ ਗੋਲਿਆਂ ਕਰਕੇ ਕਿਤੇ ਕਿਤੇ ਘਟ ਗਿਆ, ਪਰ ਕਣਕ ਦਾ ਝਾੜ ਵਧਣ ਦਾ ਕਾਰਨ ਇਹੀ ਹੈ ਵੀ ਲਗਾਤਾਰ ਲਾਈਟ ਆਉਣ ਨਾਲ ਕਿਆਰਾ ਸਿਰੇ ਲੱਗ ਜਾਂਦਾ ਹੈ।
ਹਾਂ, ਸਿਰੇ ਲੱਗ ਜਾਂਦਾ।
ਨਹੀਂ ਤਾਂ ਅੱਜ ਕਿਆਰੇ ਨੂੰ ਭਰ ਰਹੇ ਆ, ਉਹ ਖ- ਲਾਈਟ ਭੱਜ ਗਈ, ਅਗਲੇ ਦਿਨ ਫੇਰ ਉਸੇ ਕਿਆਰੇ ਨੂੰ ਪਾਣੀ, ਉਹ ਕਣਕ ਦਬ ਜਾਂਦੀ ਸੀ।
ਹਾਂਜੀ, ਉਹ ਅਗਲੇ ਵਾਰ ਦਬ ਜਾਂਦੀ ਸੀ, ਮੁੜ ਕੇ ਫੇਰ ਉੱਦੀ ਉਹ।
ਇਹ ਮੁੱਖ ਕਾਰਨ ਵੀ ਆ ਝਾੜ ਵਧਣ ਦਾ।
ਹਾਂਜੀ ਹਾਂਜੀ, ਇਹ
ਕੁਦਰਤ ਨੇ ਮਾਰ ਮਾਰੀ ਆ, ਉਹ ਗੱਲ ਵੱਖਰੀ ਆ, ਪਰ ਝਾੜ ਵਧਿਆ।
ਉਹ ਗੱਲ ਵੱਖਰੀ ਹੈ। ਨਾ ਨਾ ਜੀ, ਹੁਣ ਐ ਨਾ ਵੀ ਜਦ ਇੱਕ ਕਿੱਲੇ ਤਿੰਨ ਤਿੰਨ ਦਿਨ ਪਾਣੀ ਪਈ ਜਾਂਦਾ ਤਾ, ਕਣਕ ਦਬ ਜਾਂਦੀ ਸੀ, ਹੁਣ ਸਿਰੇ ਲੱਗ ਜਾਂਦਾ ਤਾ।
ਹਾਂ, ਉਹ ਮੇਨ ਕਾਰਨ ਸੀ, ਉਹ ਮੇਨ ਕਾਰਨ ਸੀਗਾ।
ਹਾਂਜੀ, ਹੁਣ ਸਿਰੇ ਲੱਗ ਜਾਂਦਾ ਤਾ ਪਾਣੀ, ਦੂਏ ਦਿਨ ਹੋਰ ਕਿੱਲੇ 'ਚ ਵੜ ਜਾਂਦਾ ਫਿਰ, ਐਂ ਵੀ ਕੋਈ ਗੱਲ ਨਹੀਂ ਤੀ ਹੈਗੀ, ਕਣਕ ਦਬਦੀ ਨਹੀਂ ਤੀ ਹੈਗੀ। ਅੱਛਾ।
ਪਹਿਲਾਂ ਤਾਂ ਜੀ ਮੈਂ ਵੀ ਚਲੋ ਖੇਤੀ ਕਰਦਾ ਰਿਹਾ, ਚਾਰ ਵਜੇ ਐ ਹੋ ਜਾਂਦਾ ਸੀ ਵੀ ਭੱਜ ਲਓ ਵੀ ਹੁਣ ਲਾਈਟ ਉਹ ਹੈ।
ਹਾਂਜੀ, ਹਾਂ ਨਾ ਜੀ, ਬੈਠਣਾ ਪੈਂਦਾ ਤਾ ਕੋਲ ਵੀ ਕਿਤੇ ਲੰਘ ਨਾ ਕੋਈ ਆਟੋਮੈਟਿਕ ਨਾ ਚੱਕੇ ਮੋਟਰ, ਕਿਤੇ ਖੜੀ ਨਾ ਰਹਿ ਜਾ, ਕਿਤੇ ਕੋਈ ਨੁਕਸ ਨਾ ਪੈ ਜਾ, ਕੋਲ ਬੈਠਣਾ ਪੈਂਦਾ ਤਾ।
ਹੂੰ। ਹਾਂ। ਹੂੰ। ਹੁਣ ਤਾਂ ਦਿਨ 'ਚ ਆ ਰਹੀ ਹੈ।
ਹਾਂ, ਹੁਣ ਦਿਨ ਚ ਬਥੇਰੀ ਬਹੁਤ ਲਾਈਟ ਆ, ਸਿਆਲ ਚ ਵੀ ਬਹੁਤ ਲਾਈਟ ਛੱਡੀ ਆ ਜੀ, ਕੋਈ ਗੱਲ ਨਹੀਂ ਇਹੋ ਜਿਹੀ ਕਰੀ ਵੀ ਸਾਰੀ ਕਣਕ ਸਿਰੇ ਲੱਗ ਗਈ। ਹੁਣ ਅੱਗੇ ਪਰਮਾਤਮਾ ਦੀ ਕੁਦਰਤ ਨੂੰ ਕੌਣ ਜਾਣ, ਜਿਹੜੇ ਗੋਲੇ ਪੈ ਗਏ ਉਹ ਕਿਹੜਾ ਕਿਤੇ ਬਾਤ ਦੀ ਗੱਲ ਹੈ। ਹਾਂ, ਕੁਦਰਤ ਵੋਟ ਤਾਂ ਹੁਣ ਝਾੜੂ ਵਾਲੇ ਨੂੰ ਚੱਲੂਗੀ ਜੀ, ਹੁਣ ਕਿਆ ਕਰੀਏ ਹੁਣ।
ਤੇ ਵੋਟ ਕਿਹਨੂੰ ਪਾ ਰਹੇ ਹੋ ਇਸ ਵਾਰ?
ਹਾਂ, ਜਿਹੜੀ ਸਰਕਾਰ ਵਧੀਆ ਉਹਨੂੰ ਪਾਉਣੀ ਹੈ।
ਝਾੜੂ ਦਾ ਪੂਰਾ ਸਮਰਥਨ ਹੈ।
ਹਾਂ ਜੀ, ਹਾਂ ਜੀ, ਅਸੀਂ ਤਾਂ ਪੂਰਾ ਪਹਿਲਾਂ ਵੀ ਦਿੱਤਾ। ਦੇਖੋ, ਪਹਿਲਾਂ ਸਾਨੂੰ ਵੋਟ ਨਹੀਂ ਤੇ ਲਾਉਣ ਦਿੰਦੇ ਝਾੜੂ ਵਾਲਿਆਂ ਦੇ ਵੀ, ਜਿਹੜੇ ਕਾਂਗਰਸੀ ਤੇ ਅਕਾਲੀ ਦੇ, ਸਾਡੀ ਵੋਟ ਲਾਉਂਦੇ ਤੇ ਸਾਡੇ ਲਾ ਕੇ ਰੱਖ ਦਿੰਦੇ ਤੇ ਉਹ ਐਂ ਕਹਿੰਦੇ ਵੀ ਇਹਨਾਂ ਨੇ ਜਿੱਤਣਾ ਨਹੀਂ, ਵੀ ਕਿਤੇ ਹੋਰ ਪਾਰਟੀਆਂ ਕਿਤੇ ਹੋਰ ਪਾਰਟੀਆਂ ਨਾਲ ਤੇ ਜਾਈਏ ਅਸੀਂ।
ਹੂੰ। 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 ਹੂੰ।
ਪਰ ਅਸੀਂ ਖੜੇ ਰਹੇ ਵੀ ਕੋਈ ਗੱਲ ਨੀ, ਜਿੱਤੇ ਜਾਓ ਹਾਰੇ, ਅਸੀਂ ਫੇਰ ਚੱਕ ਕੇ ਵੋਟ ਲਾ ਦੇਣੇ। ਪਰ ਜਿੱਤ ਗਏ, ਚਲੋ ਸਰਕਾਰ ਬਣ ਗਈ, ਬਹੁਤ ਵਧੀਆ ਗੱਲ ਹੈ ਜੀ।
ਹੂੰ।